ਉਸ ਬੀੜ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ, ਜਿਹਦੇ ਤੇ ਪੰਜ ਪਰਚੇ ਦਰਜ ਨੇ ਔਰ ਪੰਜ ਸਾਲ ਭਗੌੜਾ ਰਿਹਾ, ਬੀਜੇਪੀ ਦੇ ਕੋਈ ਨੇਤਾਵਾਂ ਦੇ ਨਾਲ ਉਹਦੀਆਂ ਫੋਟੋਆਂ ਆਈਆਂ ਨੇ। ਇੱਕ ਮਹੀਨੇ ਦੇ ਵਾਸਤੇ ਉਹਨੂੰ ਸਿਰਫ ਜੇਲ੍ਹ 'ਚ ਭੇਜਦੇ ਨੇ ਤੇ ਉੱਥੋਂ ਉਹਨੂੰ ਨੁਹਾ ਧੁਆ ਕੇ, ਗਾਚਣੀ ਮੱਲ ਕੇ ਤੇ ਉਹਨੂੰ ਕਿਹਾ ਜਾਂਦਾ, ਤੂੰ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੇਅਦਬੀ ਦੇ ਮੁੱਦਿਆਂ ਤੇ ਬੋਲ। ਇਹ ਭਾਰਤੀ ਜਨਤਾ ਪਾਰਟੀ ਤੇ ਆਮ ਪਾਰਟੀ ਦੀ ਮਿਲੀ ਇੱਕ ਸਾਜ਼ਿਸ਼ ਤੇ ਇੱਕ ਘਿਨਾਉਣੀ ਸਾਜ਼ਿਸ਼। ਕੁਝ ਅਕਾਲੀ ਦਲ ਦੇ ਜਿਹੜੇ ਆਪਣੇ ਸੀਨੀਅਰ ਲੀਡਰ ਜਿਹੜੇ ਕਹਿੰਦੇ ਆ ਵੀ ਰਹਿਣਾ ਅਕਾਲੀ ਦਲ 'ਚ ਹੀ ਆ, ਹੈ ਵੀ ਇਹ ਅਕਾਲੀ ਦਲ ਜਾਂ, ਪਰ ਸਟੇਜ ਵੱਖਰੀ ਲਾ ਕੇ ਬੋਲਦੇ ਅਕਾਲੀ ਦਲ ਦੇ ਖਿਲਾਫ ਨੇ। ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਜਿਨ੍ਹਾਂ ਨੇ ਲਗਭਗ ਅਕਾਲੀ ਦਲ ਦਾ ਸੁੱਖ ਸੁਵਿਧਾ ਤੇ ਸਾਧਨ ਸਾਰਾ ਕੁਝ ਵਰਤਿਆ। ਪਹਿਲਾਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਕਹਿੰਦੇ ਰਹੇ ਵੀ ਅਰਬਾਂ ਰੁਪਈਆ ਆ ਗਏ, ਹੁਣ ਮੌਜੂਦਾ ਐਮਐਲਏ ਕਹਿੰਦੇ ਵੀ ਬਹੁਤ ਰੁਪਈਆ ਲਾਤਾ। ਬਟਾਲੇ ਦਾ ਰੇਡੀਅਸ ਕਿਲੋਮੀਟਰ ਏਰੀਆ ਤੇ ਕੱਢ ਲਈਏ, ਉਹ ਅਰਬਾਂ ਰੁਪਈਏ ਕਿੱਥੇ ਗਏ ਨੇ, ਕਿਹਨਾਂ ਦੇ ਕੋਲ ਗਏ ਨੇ? ਅੱਜ ਦੀ ਪ੍ਰੈਸ ਕਾਨਫਰੰਸ ਅੱਜ ਥੋੜ੍ਹੇ ਜਿਹੇ ਸਮੇਂ ਦੇ ਅੰਦਰ ਸੱਦੇ ਦੇ ਦਿੱਤੇ ਪਹੁੰਚੇ ਹੋ, ਤੁਹਾਨੂੰ ਜੀ ਆਇਆਂ ਨੂੰ। ਮੇਰੇ ਨਾਲ ਬੈਠੇ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਐਸਜੀਪੀਸੀ ਮੈਂਬਰ, ਸਰਦਾਰ ਬਲਵਿੰਦਰ ਸਿੰਘ ਜੀ ਲੰਬੜਦਾਰ ਕੌਂਸਲਰ ਨੇ, ਸਾਡੇ ਰਜਵੰਤ ਸਿੰਘ ਜੀ ਟੋਨੀ ਜਿਹੜੇ ਪੰਜਾਬ ਦੇ ਪੀਐਸਸੀ ਦੇ ਮੈਂਬਰ ਨੇ, ਸਾਡੇ ਆਪਣਾ ਕੁਲਵੰਤ ਸਿੰਘ ਜੀ ਕੌਂਸਲਰ ਔਰ ਸ਼ਮਸ਼ੇਰ ਸਿੰਘ ਜੀ ਚੀਮਾ, ਹੰਸਪਾਲ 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 ਜੀ ਔਰ ਬਾਬਾ ਸਿੰਘ ਜੀ, ਰਾਜ ਕੁਮਾਰ ਜੀ ਐਕਸ ਕੌਂਸਲਰ, ਰਕੇਸ਼ ਕੁਮਾਰ ਜੀ ਸਾਡੇ ਸੀਨੀਅਰ ਲੀਡਰ ਤੇ ਪ੍ਰਦੀਪ ਜੀ ਸ਼ਰਮਾ ਮੇਰਾ ਖਿਆਲ ਪਿੱਛੇ ਬੈਠੇ ਨੇ। ਹਾਂ, ਉਹਨਾਂ ਨੂੰ ਵੀ ਬੇਨਤੀ ਕਰਦਾ ਥੋੜ੍ਹਾ ਸਾਹਮਣੇ ਆ ਜਾਣ। ਅੱਜ ਦੀ ਮੀਟਿੰਗ ਜਿਹੜਾ ਪੰਜਾਬ ਦੇ ਅੰਦਰ ਵਾਤਾਵਰਨ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੁਝ ਲੋਕ, ਕੁਝ ਸਰਕਾਰਾਂ ਮਿਲ ਕੇ ਪ੍ਰਦੀਪ ਕਲੇਰ ਵਰਗੇ ਦੋਸ਼ੀ, ਜਿਹੜੇ ਬੇਅਦਬੀ ਦੇ ਦੋਸ਼ੀ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ, ਜਿਨ੍ਹਾਂ ਨੇ ਆਪਣੇ ਬਜ਼ੁਰਗੇ ਸਾਇਆਂ ਦੀ, ਜਿਨ੍ਹਾਂ ਨੂੰ ਅਸੀਂ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਵਿੱਤਰ ਔਰ ਸਭ ਤੋਂ ਪਾਵਨ ਆਪਣਾ ਸਿਰ ਤੇ ਰੱਖਣ ਵਾਲੀ ਸਮਝਦੇ ਹਾਂ ਵੀ ਪਵਿੱਤਰ ਚੀਜ਼ ਹੈ, ਜਿਸ ਤੋਂ ਸਾਨੂੰ ਸੰਦੇਸ਼ ਮਿਲਦਾ ਹੈ ਗੁਰਬਾਣੀ ਦਾ ਔਰ ਸੱਚੇ ਮਾਰਗ ਤੇ ਚੱਲਣ ਦਾ, ਉਸ ਬੀੜ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਨੂੰ, ਜਿਹਦੇ ਤੇ ਪੰਜ ਪਰਚੇ ਦਰਜ ਨੇ, ਔਰ ਪੰਜ ਸਾਲ ਭਗੌੜਾ ਰਿਹਾ ਔਰ ਅਯੋਧਿਆ ਦੇ ਅੰਦਰੋਂ ਪੰਜ ਸਾਲ ਦੇ ਬਾਅਦ ਬੀਜੇਪੀ ਦੇ ਕੋਈ ਨੇਤਾਵਾਂ ਦੇ ਨਾਲ ਉਹਦੀਆਂ ਫੋਟੋਆਂ ਆਈਆਂ ਨੇ ਔਰ ਉਤੋਂ ਫੜਿਆ ਜਾਂਦਾ, ਇੱਕ ਮਹੀਨੇ ਦੇ ਵਾਸਤੇ ਉਹਨੂੰ ਸਿਰਫ ਜੇਲ੍ਹ 'ਚ ਭੇਜਦੇ ਨੇ ਤੇ ਉੱਥੋਂ ਉਹਨੂੰ ਨੁਹਾ ਧੁਆ ਕੇ, ਗਾਚਣੀ ਮਲ ਕੇ, ਸਾਬਣ ਤੇ ਨਹੀਂ ਮੈਂ ਕਹਾਂਗਾ, ਗਾਚਣੀ ਮਲ ਕੇ ਉਹਦਾ ਰੰਗ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਭਈ ਉਹਨੂੰ ਕਿਹਾ ਜਾਂਦਾ ਤੂੰ ਆ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੇਅਦਬੀ ਦੇ ਮੁੱਦਿਆਂ ਤੇ ਬੋਲ, ਔਰ ਬੇਅਦਬੀ ਦਾ ਚਿੱਕੜ ਸੁੱਟਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਮੈਂ ਜਾਣਨਾ ਚਾਹੁੰਦਾ ਵੀ ਪੰਜ ਸਾਲ ਭਗੌੜਾ ਰਿਹਾ, ਪੰਜ ਉਹਦੇ ਤੇ ਮੁਕੱਦਮੇ ਦਰਜ ਨੇ, ਉਹ ਵਾਅਦਾ ਇੱਕ ਮਹੀਨੇ ਦੀ ਸਜ਼ਾ ਵੀ ਨਹੀਂ ਹੁੰਦੀ, ਇੱਕ ਮਹੀਨੇ ਦੀ ਜੇਲ੍ਹ ਰਹਿ ਕੇ ਜ਼ਮਾਨਤ ਮਿਲ ਜਾਂਦੀ ਹੈ। ਇਹ ਭਾਰਤੀ ਜਨਤਾ ਪਾਰਟੀ ਤੇ ਆਮ ਪਾਰਟੀ ਦੀ ਮਿਲੀ ਇੱਕ ਸਾਜ਼ਿਸ਼ ਤੇ ਇੱਕ ਕਾਨੂੰਨੀ ਸਾਜ਼ਿਸ਼ ਜਿਹੜਾ ਅਕਾਲੀ ਦਲ ਨੂੰ ਤੋੜਨ ਵਾਸਤੇ ਰਚੀ ਗਈ। ਆਸਮਾਨ ਤੇ ਥੁੱਕਿਆ ਕੋਈ ਆਸਮਾਨ ਗੰਦਾ ਨਹੀਂ ਹੁੰਦਾ, ਉਹ ਆਪਣੇ ਮੂੰਹ ਤੇ ਪੈਂਦਾ। ਇਹ ਦੋਵਾਂ ਸਰਕਾਰਾਂ ਦੇ ਮੂੰਹ ਤੇ ਉਥੋਂ ਪ੍ਰਦੀਪ ਕਲੇਰ ਨੂੰ ਲਿਆ ਕੇ ਇਹ ਸਾਬਤ ਕਰ ਦਿੱਤਾ ਕਿ ਜਿਹੜਾ ਬੇਅਦਬੀ ਹੋਈ ਹੈ, ਜਿਨ੍ਹਾਂ ਨੇ ਕੀਤੀ ਹੈ, ਜਿਨ੍ਹਾਂ ਨੂੰ ਕਹਿੰਦੇ ਸੀ ਇਹ ਸਜ਼ਾਵਾਂ ਦਿਆਂਗੇ, ਦੋਵਾਂ ਦੋਵਾਂ ਸਰਕਾਰਾਂ ਨੇ, ਕਾਂਗਰਸ ਸਰਕਾਰ ਔਰ ਆਮ ਪਾਰਟੀ ਨੇ ਗੱਲ ਕਰਕੇ ਸੱਤਾ ਚਾਹੀ ਸੀ ਅਸੀਂ ਬੇਅਦਬੀ ਦੇ ਮੁੱਦਿਆਂ ਤੇ ਉਹਨਾਂ ਨੂੰ ਫੜ ਕੇ ਅੰਦਰ ਦਿਆਂ। ਪਰ ਅਫਸੋਸ ਦੇ ਨਾਲ ਕਹਿਣਾ ਪੈਂਦਾ, ਬੇਅਦਬੀ ਵਾਲਿਆਂ ਨੂੰ ਇਹਨਾਂ ਨੇ ਆਪਣੇ ਸਿਰ ਤੇ ਚੁੱਕ ਕੇ ਬਿਠਾ ਦਿੱਤਾ, ਪਰ ਗੁਰੂ ਘਰ 'ਚ ਉਹਨੂੰ ਮਾਫੀ ਨਹੀਂ ਮਿਲਣ ਵਾਲੀ। ਔਰ ਕਦੀ ਵੀ ਦੋਸ਼ੀ ਆਦਮੀ ਜਿਹਨੇ ਗਲਤ ਕੰਮ ਕੀਤਾ ਉਹ ਨਰਕ ਦਾ ਭਾਗੀ ਹੈ, ਉਹ ਨਰਕ 'ਚ ਹੀ ਜਾਏਗਾ। ਅੱਜ ਇੱਥੇ ਬੈਠੇ ਆ ਕੁਝ ਅਕਾਲੀ ਦਲ ਦੇ ਜਿਹੜੇ ਆਪਣੇ ਸੀਨੀਅਰ ਲੀਡਰ ਜਿਹੜੇ ਕਹਿੰਦੇ ਆ ਵੀ ਰਹਿਣਾ ਅਕਾਲੀ ਦਲ 'ਚ ਹੀ ਹੈ, ਹੈ ਵੀ ਇਹ ਅਕਾਲੀ ਦਲ ਜਾਂ, ਪਰ ਸਟੇਜ ਵੱਖਰੀ ਲਾ ਕੇ ਬੋਲਦੇ ਅਕਾਲੀ ਦਲ ਦੇ ਖਿਲਾਫ ਨੇ। ਉਹ ਕਿਹਨਾਂ ਦੇ ਹੱਥਾਂ 'ਚ ਖੇਡ ਰਹੇ ਨੇ? ਸਮਝ ਤੋਂ ਬਾਹਰ ਹੋ ਗਿਆ ਕਿ ਇਹ ਅਕਾਲੀ ਦਲ ਦੇ ਵੀ ਆ, ਅਕਾਲੀ ਦਲ 'ਚ ਹੀ ਰਹਿਣਾ, ਪਾਰਟੀ ਵੀ ਅਕਾਲੀ ਦਲ ਹੈ, ਛੱਡੀ ਵੀ ਨਹੀਂ ਹੈ, ਅਸੀਂ ਵੋਟ ਵੀ ਅਕਾਲੀ ਦਲ ਨੂੰ ਪਾਈ ਹੈ ਤੇ ਅਕਾਲੀ ਦਲ ਦਾ ਭਲਾ ਵੀ ਨਹੀਂ ਚਾਹੁੰਦੇ। ਉਹ ਜਿਹੜੇ ਲੋਕ ਐਸੇ ਨੇ ਉਹ ਕਿਹੜੀਆਂ ਏਜੰਸੀਆਂ ਦੇ ਹੱਥ ਖੇਡਣ ਦੇ? ਕਿਉਂਕਿ ਪਿਛਲੇ ਸਮੇਂ 'ਚ ਜੋ ਮਹਿਸੂਸ ਕੀਤਾ ਗਿਆ, ਪਹਿਲਾਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਪਾਰਟੀ ਛੱਡ ਕੇ ਮਾਨਯੋਗ ਚਲੇ ਗਏ ਸੀ ਬੀਜੇਪੀ 'ਚ।
ਸਰਦਾਰ ਮਲੂਕਾ ਸਿੰਘ ਜੀ ਦੀ ਬਹੂ ਚਲੇ ਗਈ ਭਾਰਤੀ ਜਨਤਾ ਪਾਰਟੀ 'ਚ, ਬੀਬੀ ਜਗੀਰ ਕੌਰ ਜੀ ਬੀਜੇਪੀ ਦੀ ਸਟੇਜਾਂ ਤੇ ਖੁੱਲ੍ਹਾ ਬੋਲ ਕੇ ਗਈ। ਔਰ ਇਸ ਤੋਂ ਇਲਾਵਾ ਚੰਦੂ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਅੱਜ ਜਿਹੜਾ ਹੈ, ਉਹ ਲੋਕ ਮੈਂ ਜਿਹਨਾਂ ਦੀ ਗੱਲ ਕਰ ਰਿਹਾ, ਉਹ ਲੋਕ ਨੇ ਜਿਨ੍ਹਾਂ ਨੇ ਲਗਭਗ ਅਕਾਲੀ ਦਲ ਦਾ ਸੁੱਖ ਸੁਵਿਧਾ ਤੇ ਸਾਧਨ ਸਾਰਾ ਕੁਝ ਵਰਤਿਆ, ਮੰਤਰੀ ਪਦ ਵਰਤੇ, ਮੈਂਬਰ ਪਾਰਲੀਮੈਂਟ ਬਣੇ, ਚੇਅਰਮੈਨੀਆਂ ਭੋਗੀਆਂ। ਉਸ ਵੇਲੇ ਉਹ ਅਕਾਲੀ ਦਲ ਬੜਾ ਸਾਫ ਸੁਥਰਾ ਤੇ ਬੜਾ ਵਧੀਆ ਸੀ। ਜਦੋਂ ਦੋ ਹਜ਼ਾਰ ਸਤਾਰਾਂ ਦੇ ਅੰਦਰ ਬੇਅਦਬੀ ਦੇ ਮੁੱਦਿਆਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਅਨੰਦਪੁਰ ਸਾਹਿਬ ਦੇ ਅੰਦਰ ਪਸ਼ਚਾਤਾਪ ਦੀ ਗੱਲ ਕੀਤੀ, ਪਾਠ ਰੱਖਣ ਦੀ ਗੱਲ ਕੀਤੀ, ਪਸ਼ਚਾਤਾਪ ਪਾਠ ਪਾਏ ਗਏ। ਉਹਦੇ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਉੱਥੇ ਮੌਜੂਦ ਸੀ। ਉਹਨਾਂ ਦੇ ਭਾਸ਼ਣ ਤੁਹਾਡੇ ਕੋਲ ਮੀਡੀਆ ਕੋਲੋਂ ਬੜੀ ਜਲਦੀ ਨਿਕਲ ਆਉਣਗੇ। ਉਹ ਮੀਡੀਆ ਦੇ ਅੰਦਰ ਮਤਲਬ ਅੱਜ ਕੱਲ੍ਹ ਤੇ ਡੇਟ ਪਾ ਕੇ ਤੇ ਉਹ ਚੀਜ਼ ਕੱਢੀ ਜਾ ਸਕਦੀ ਹੈ। ਇਹ ਮੇਰਾ ਖਿਆਲ ਲਗਭਗ ਸਤਾਰਾਂ ਅਕਤੂਬਰ ਦੀ ਗੱਲ, ਦੋ ਹਜ਼ਾਰ ਸਤਾਰਾਂ ਔਰ ਅਠਾਰਾਂ ਹੋਏ ਜਾਂ ਸਤਾਰਾਂ। ਹੈਰਾਨੀ ਦੀ ਗੱਲ ਹੈ ਵੀ ਜਿਹੜੇ ਉਸ ਵੇਲੇ ਬੇਅਦਬੀ ਦੇ ਦੋਸ਼ੀ ਨਹੀਂ, ਸਿਰਫ ਇਸ ਕਰਕੇ ਪਾਠ ਭੋਗ ਪਾਏ ਗਏ ਪਸ਼ਚਾਤਾਪ ਦੇ ਵੀ ਹਰ ਪੰਜਾਬੀ ਇਹ ਚਾਹੁੰਦਾ ਸੀ ਵੀ ਜੋ ਪੰਜਾਬ ਦੇ ਅੰਦਰ ਬੇਅਦਬੀ ਹੋਈ ਹੈ, ਉਹ ਬੇਅਦਬੀ ਦੇ ਅੰਦਰ ਆਪਾਂ ਪਸ਼ਚਾਤਾਪ ਕਰਕੇ ਇਸ ਨੂੰ ਗੁਨਾਹ ਜਿਹੜੇ ਹੋਏ ਨੇ ਲੋਕਾਂ ਦੇ, ਜਿਹੜੇ ਮੌਤਾਂ ਹੋਈਆਂ ਨੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਨੇ, ਉਹਦਾ ਪਸ਼ਚਾਤਾਪ ਕੀਤਾ ਜਾਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਇੱਕ ਮਾਨਵਤਾ ਦੀ ਸੋਚ, ਮਾਨਵਤਾ ਦੀ ਸੋਚ ਨੂੰ ਲੈ ਕੇ ਉਹਨਾਂ ਅੱਗੇ ਵਧੇ। ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਜਿਨ੍ਹਾਂ ਨੇ ਸਤਾ ਰਹਿ ਕੇ ਭੋਗੀ ਹੋਵੇ, ਉਹ ਅੱਜ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕਿਸੇ ਏਜੰਸੀਆਂ 'ਚ ਖੇਡ ਕੇ ਬੀਜੇਪੀ ਔਰ ਆਮ ਪਾਰਟੀ ਦੇ ਹੱਥਾਂ 'ਚ ਖੇਡ ਕੇ। ਤੁਸੀਂ ਯਾਦ ਕਰੋ ਪਿਛਲਾ ਸਮਾਂ ਦਸ ਸਾਲ ਦਾ, ਅੱਜ ਵੀ ਲੋਕ ਵੀ ਕਹਿੰਦੇ ਨੇ ਡਿਵੈਲਪਮੈਂਟ ਹੋਈ, ਵਿਕਾਸ ਹੋਇਆ, ਕੰਮ ਹੋਏ। ਨਸ਼ਾ ਵੇਚਣ ਵਾਲਿਆਂ ਨੂੰ ਰੇਹੜੀਆਂ ਲਵਾਤੀਆਂ ਸੀ, ਯਾਦ ਹੈ ਕਿ ਨਹੀਂ? ਅੱਜ ਉਹ ਵਕਤ ਵੇਖੋ, ਅੱਜ ਲੋਕ ਸੱਤਾ ਦੇ ਅੰਦਰ ਬੈਠੇ ਦੇ, ਪ੍ਰਸ਼ਾਸਨ ਦੇ ਅੰਦਰ ਕੋਈ ਪਕੜ ਨਹੀਂ। ਔਰ ਪ੍ਰਸ਼ਾਸਨ ਜਿਹੜਾ ਇਸ ਕਰਕੇ ਜਿਹਨੇ ਉਗਰਵਾਦ ਨੂੰ ਕਾਬੂ ਪਾਇਆ ਪੰਜਾਬ ਪੁਲਿਸ ਸੀ ਸਾਡੀ, ਅੱਜ ਉਹ ਪੁਲਿਸ ਨੂੰ ਖੁੱਲੇ ਹੱਥ ਨਹੀਂ ਦਿੱਤੇ ਜਾ ਰਹੇ। ਔਰ ਅਫਸਰਾਂ ਨੂੰ ਕਿਸ ਤਰੀਕੇ ਦੇ ਨਾਲ ਮਿਸਯੂਜ਼ ਕੀਤਾ ਜਾ ਰਿਹਾ, ਬਲੈਕਮੇਲ ਕਰ ਰਿਹਾ, ਲਾਇਆ ਜਾਂਦਾ, ਲਾਉਣ ਤੋਂ ਬਾਅਦ ਉਹਨਾਂ ਦੇ ਉੱਤੇ ਉਹਨਾਂ ਦੀ ਮਰਜ਼ੀ ਤੋਂ ਬਗੈਰ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਅੱਜ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਗਏ ਨੇ ਕਿ ਮੈਂ ਹੈਰਾਨ ਹੋਣ ਡਿਆ। ਪਿਛਲੇ ਪੰਜ ਸਾਲ ਪਹਿਲਾਂ, ਅੱਜ ਵੀ ਮੈਂ ਹੈਰਾਨ ਹੋਣ ਡਿਆ ਵੀ ਕਹਿੰਦੇ ਵੀ ਅਰਬਾਂ ਰੁਪਈਏ ਵਡਾਲੇ ਜਾ ਕੇ। ਪਹਿਲਾਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਕਹਿੰਦੇ ਰਹੇ ਵੀ ਅਰਬਾਂ ਰੁਪਈਏ ਆ ਗਏ, ਹੁਣ ਮੌਜੂਦਾ ਐਮ ਐਲ ਏ ਕਹਿੰਦੇ ਵੀ ਬਹੁਤ ਰੁਪਈਆ ਲਾਤਾ। ਬਟਾਲੇ ਦਾ ਰੇਡੀਅਸ ਕਿਲੋਮੀਟਰ ਏਰੀਆ ਤੇ ਕੱਢ ਲਈਏ, ਉਹ ਅਰਬਾਂ ਰੁਪਈਏ ਕਿੱਥੇ ਗਏ ਨੇ, ਕਿਹਨਾਂ ਦੇ ਕੋਲ ਗਏ ਨੇ? ਹਾਲਾਤ ਐਸੇ ਨੇ ਕਿ ਪੰਜਾਬ ਦੇ ਅੰਦਰ ਪੰਜਾਬੀਆਂ ਦੀ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਉਹ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਭਲਾ ਸੋਚਦੀ, ਸਾਰੇ ਵਰਗਾਂ ਦੀ ਪਾਰਟੀ ਔਰ ਸਮੁੱਚੇ ਲੋਕ ਦਲਿਤ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਜੀ ਨੇ ਦਲਿਤਾਂ ਨੂੰ ਫ੍ਰੀ ਰਾਸ਼ਨ ਦਿੱਤੇ, ਬਿਜਲੀ ਦਿੱਤੀ। ਔਰ ਮੈਂ ਸਮਝਦਾ ਅਗਰ ਬਾਲ ਮਹਾਰਿਸ਼ੀ ਬਾਲਮੀਕ ਦਾ ਰਾਮ ਤੀਰਥ ਮਕ ਜਿਹੜਾ ਵਾ ਉਹ ਮੰਦਰ ਦਾ ਉਧਾਰ ਕੀਤਾ, ਔਰ ਉਹਨਾਂ ਨੇ ਪਹਿਲਾਂ ਹਿੰਦੂ ਮਹਾਕਾਵਿਆ ਗ੍ਰੰਥ ਲਿਖਣ ਵਾਲੇ ਮਹਾਰਿਸ਼ੀ ਵਾਲਮੀਕ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਦੇਖੋ, ਉਹਨਾਂ ਨੇ ਕ੍ਰਿਸਮਸ ਦੇ ਦੇ ਛੁੱਟੀ ਦਾ ਐਲਾਨ ਕੀਤਾ ਔਰ ਉਹਨੂੰ ਪੰਜਾਬ ਪੱਧਰ ਤੇ ਮਨਾਉਣ ਦਾ ਐਲਾਨ ਕੀਤਾ। ਹਰ ਵਰਗਾਂ ਦੀ ਸੋਚ ਲੈ ਕੇ ਚੱਲਣ ਵਾਲੇ, ਵਪਾਰੀਆਂ ਦੀ, ਇੰਡਸਟਰੀ ਦੀ, ਸ਼ਹਿਰੀਆਂ ਦੀ, ਜੱਟ ਸਿੱਖਾਂ ਦੀ, ਸਭ ਦੀ ਸੋਚ ਲੈ ਕੇ, ਪੰਥ ਦੀ ਸੋਚ ਲੈ ਕੇ। ਪੰਥ ਦੀ ਸੋਚ ਦਾ ਮਤਲਬ ਇਹ ਨਹੀਂ ਹੈ ਪੰਥ ਦੀ ਸੋਚ ਸਿੱਖ, ਪੰਥ ਦੀ ਸੋਚ ਜੋ ਸਾਨੂੰ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦੀ ਦਿਖਾਇਆ, ਸਮੁੱਚੀ ਮਾਨਵਤਾ ਦੀ। ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਉਹ ਸੋਚ ਦਿੱਤੀ। ਐਸ ਕਰਕੇ ਅੱਜ ਭਰਾਵਾਂ ਨੂੰ ਸੱਦਾ ਦਿੱਤਾ ਵੀ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਅੰਦਰ ਨਿਸ਼ਚਿਤ ਰੂਪ ਤੇ ਜੋ ਪੰਜਾਬ ਦੇ ਅੰਦਰ ਪਛਤਾਵਾ ਕਰ ਰਹੇ ਨੇ, ਉਹ ਮਹਿਸੂਸ ਕਰਦੇ ਆ ਵੀ ਅਸੀਂ ਠੱਗੇ ਗਏ ਹਾਂ ਦੋ ਵਾਰ। ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਸੁਖਬੀਰ ਸਿੰਘ ਪ੍ਰਧਾਨ ਜੀ ਦੀ ਰਹਿਨਮਾਈ 'ਚ ਫਿਰ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਚੜ੍ਹਦੀ ਕਲਾ ਦੀ ਗੱਲ ਹੋਵੇਗੀ, ਪੰਜਾਬ ਦੇ ਭਲੇ ਦੀ ਗੱਲ ਹੋਵੇਗੀ। ਅੱਜ ਅਸੀਂ ਇਸ ਗੱਲ ਦਾ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਹੋ ਕੇ ਪ੍ਰਧਾਨ ਜੀ ਦੇ ਨਾਲ ਇਹ ਗੱਲ ਕਹਿੰਦੇ ਆ ਵੀ ਅਸੀਂ ਹਮੇਸ਼ਾ ਪਾਰਟੀ ਦੇ ਨਾਲ ਤੇ ਪ੍ਰਧਾਨ ਜੀ ਦੇ ਨਾਲ ਆ। ਇੰਨਾ ਹੀ ਕਹਿੰਦੇ ਆ ਤੁਹਾਡੇ ਕੋਲ ਜਦੋਂ ਉਹਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।